ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਇੱਥੇ ਲੱਗੇ ਹਾਂ ਜੀ ਬਲੌਗ ਦੀ ਸਟਾਰਟਿੰਗ ਕਰਨ। ਟਾਈਮ ਹੋ ਗਿਆ ਜੀ ਦੁਪਹਿਰ ਤੋਂ ਬਾਅਦ ਦਾ। ਮੈਂ ਲੱਗੀ ਸੀ ਸਬਜ਼ੀ ਬਣਾਉਣ। ਮੈਂ ਨਾ ਕਾਲੇ ਚਨੇ ਸਵੇਰ ਦੇ ਭਿਉਂ ਕੇ ਰੱਖੇ ਹੋਏ ਸੀਗੇ, ਉਹਨਾਂ ਨੂੰ ਬੋਇਲ ਕਰ ਲਏ ਸੀਗੇ। ਹਾਂਜੀ, ਉਹ ਕਰਕੇ ਮੈਂ ਕੱਢ ਲਏ ਸੀ ਭਾਂਡੇ ਦੇ ਵਿੱਚ ਅਲੱਗ 'ਚ। ਅਤੇ ਇਹਦੇ ਵਿੱਚ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਮੈਂ ਮਸਾਲੇ ਨੂੰ ਅੱਜ ਨਾ ਵਿਸਲ ਮਰਾ ਦਿੰਦੀ ਹੁੰਦੀ ਹਾਂ। ਬਸ ਇਹ ਹੋ ਜਾਂਦਾ ਵੀ ਜਿਵੇਂ ਦਾ ਟਾਈਮ ਹੁੰਦਾ ਉਹਦੇ ਅਕੋਰਡਿੰਗ ਆਪਾਂ ਕਰ ਲਈਦਾ ਹੁੰਦਾ। ਮਸਾਲੇ ਨੂੰ ਮੈਂ ਵਿਸਲ ਮਰਾਉਣੀ ਰੱਖ ਲਈ ਸੀ, ਨਾਲ ਮੈਂ ਲੱਗੀ ਗਈ ਸੀਗੀ, ਬਿਸਕੁਟ ਕਰਾਏ ਹੋਏ ਸੀਗੇ ਇਹਨਾਂ ਨੇ। ਜਦੋਂ ਅਸੀਂ ਛੁੱਟੀਆਂ 'ਚ ਗਏ ਹੋਏ ਸੀ ਉਦੋਂ ਮੰਮੀ ਨੇ, ਫਤਿਹ ਦੇ ਪਾਪਾ ਕਰਵਾ ਕੇ ਲਿਆਏ ਸੀਗੇ, ਜਾਣੀ ਉਹਨਾਂ ਨੇ ਕਰਵਾਏ ਹੋਏ ਸੀਗੇ ਬਿਸਕੁਟ। ਹੁਣ ਉਹ ਥੋੜ੍ਹੇ ਰਹਿੰਦੇ ਸੀ। ਅੱਗੇ ਤਾਂ ਮੈਂ ਵੈਸੇ ਉਹਦੇ ਵਿੱਚ ਜਾਣੀ ਡੱਬੇ ਵਿੱਚ ਇੱਕ 'ਚ ਕੱਢ ਕੇ ਰੱਖ ਲੈਂਦੀ ਹੁੰਦੀ ਹਾਂ, ਹੁਣ ਉਹਦੇ ਵਿੱਚ ਹੈ ਹੀ ਥੋੜ੍ਹੇ ਜਿਹੇ ਸੀਗੇ। ਮੈਂ ਕਿਹਾ ਵੀ ਚੱਲ ਇਹਨੂੰ ਖਾਲੀ ਕਰ ਦਿੰਦੀ ਹਾਂ, ਭਾਂਡਾ ਧੋਤਾ ਜਾਊਗਾ। ਚਲੋ ਐਂ ਹੁੰਦਾ ਵੀ ਕਈ ਵਾਰੀ ਕੋਈ ਹੋਰ ਚੀਜ਼ ਪਾਉਣੀ ਆ ਤਾਂ ਫਿਰ ਉਹਦੇ ਵਿੱਚ ਕੰਮ ਆ ਜਾਂਦਾ। ਅਤੇ ਨਾਲ ਮੈਨੂੰ ਇਹ ਸੀਗਾ ਵੀ ਚੱਲ ਮੈਂ ਕਿਹਾ ਵੀ ਮਸਾਲਾ ਜਦ ਨੂੰ ਇਹਨੂੰ ਮਸਾਲੇ ਨੂੰ ਬਸ ਮੈਂ ਇੱਦਾਂ ਹੀ ਕਰ ਦਿੰਦੀ ਹਾਂ ਵੀ ਤੇਲ ਨੂੰ ਕਾੜ ਕੇ ਉਹਦੇ ਵਿੱਚ ਪਿਆਜ਼, ਲਸਣ, ਅਦਰਕ ਜੋ ਵੀ ਮਤਲਬ ਪਾਉਣਾ ਹੈ ਨਾ ਉਹ ਪਾ ਕੇ, ਟਮਾਟਰ ਵਗੈਰਾ ਪਾ ਕੇ, ਵਿੱਚ ਹੀ ਪਾਤਾ ਸੀਗਾ ਮੈਂ ਲੂਣ ਮਿਰਚ। ਲੂਣ ਮਿਰਚ ਪਾ ਕੇ ਉਹਨਾਂ ਨੂੰ ਮਰਾ ਲਈ ਸੀਗੀ ਦੋ ਵਿਸਲ। ਦੋ ਵਿਸਲ ਮਰਾ ਕੇ ਉਹਦੇ ਵਿੱਚ ਮਸਾਲਾ ਆਪਣਾ ਵਧੀਆ ਤਿਆਰ ਹੋ ਜਾਂਦਾ। ਅਤੇ ਵਿੱਚ ਫਿਰ ਮੈਂ ਥੋੜ੍ਹੇ ਜਿਹੇ ਚਨੇ ਪਾ ਤੇ ਸੀਗੇ, ਕਿਉਂਕਿ ਜੀ ਚਲੋ ਹਰ ਇੱਕ ਦੇ ਆਪਦਾ ਆਪਦਾ ਟੇਸਟ ਹੁੰਦਾ, ਹਰ ਇੱਕ ਦੀ ਆਪਦੀ ਸਬਜ਼ੀ ਬਣਾਉਣ ਦਾ ਢੰਗ ਹੁੰਦਾ, ਹੈ ਨਾ। ਅਤੇ ਕਿਸੇ ਦੀ ਫੈਮਿਲੀ ਕਿੱਦਾਂ ਦੀ ਖਾਂਦੀ ਹੈ, ਕਿਸੇ ਦੀ ਫੈਮਿਲੀ ਕਿੱਦਾਂ ਦੀ ਖਾਂਦੀ ਹੈ। ਪਰ ਸਾਨੂੰ ਇਹ ਹੋ ਜਾਂਦਾ ਵੀ ਨਾ ਤਾਂ ਮੈਂ ਚਨਿਆਂ ਦੇ ਵਿੱਚ ਕਦੇ ਆਲੂ ਪਾਏ ਨੇ ਅਤੇ ਨਾ ਹੀ ਸਾਡੇ ਜਾਣੀ ਜ਼ਿਆਦਾ ਚਨੇ ਹੁੰਦੇ ਨੇ। ਬਸ ਇਹ ਹੋ ਜਾਂਦਾ ਵੀ ਹਾਂ ਉਹਨਾਂ ਦੀ ਵੀ ਤਰੀ ਹੋਵੇ, ਹੈ ਨਾ, ਵੀ ਜਿਵੇਂ ਪਹਿਲਾਂ ਤੋਂ ਸ਼ੁਰੂ ਤੋਂ ਜਿਵੇਂ ਹੋ ਜਾਂਦਾ ਨਾ, ਕਈਆਂ ਦੀ ਆਦਤ ਹੁੰਦੀ ਬਣੀ ਹੁੰਦੀ ਆ, ਜਾਂ ਊਂ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਚਣਾ ਸੂਪ ਉੱਦਾਂ। ਅਤੇ ਫਿਰ ਮੈਂ ਥੋੜ੍ਹੇ ਜਿਹੇ ਨਾ ਚਨੇ ਵਿੱਚੋਂ ਉਹਦੇ ਨਾਲ ਬਲੈਂਡ ਕਰ ਲੈਂਦੀ ਹੁੰਦੀ ਹਾਂ, ਗ੍ਰੈਂਡਰ ਨਾਲ ਗ੍ਰੈਂਡ ਕਰਕੇ। ਫਿਰ ਨਾਲੇ ਤਾਂ ਉਹਦੀ ਮਤਲਬ ਜਿਹੜੀ ਤਰੀ ਆ ਉਹ ਸਬਜ਼ੀ ਦੀ ਉਹ ਗਾੜ੍ਹੀ ਹੋ ਜਾਂਦੀ ਹੁੰਦੀ ਆ, ਨਾਲੇ ਚਲੋ ਇਹ ਨਹੀਂ ਹੁੰਦਾ ਹੈਗਾ ਵੀ ਸਾਰਿਆਂ ਨੂੰ ਜਿੱਦਾਂ ਦੀ ਵਧੀਆ ਲੱਗਦੀ ਆ ਵੀ ਗਰੇਵੀ ਜਿਹੀ ਵਾਲੀ ਉਹ ਬਣ ਜਾਂਦੀ ਹੁੰਦੀ ਆ। ਅਤੇ ਫਿਰ ਉਹ ਚਲੋ ਐਂ ਹੋ ਜਾਂਦਾ ਵੀ ਸਾਰੇ ਵਧੀਆ ਸਵਾਦ ਨਾਲ ਖਾ ਲੈਂਦੇ ਨੇ। ਬਸ ਜੀ ਉਹ ਕਰਕੇ ਫਿਰ ਮੈਂ ਲੱਗ ਗਈ ਸੀਗੀ, ਇਹ ਨਾ ਆਪਣੇ ਮਤਲਬ ਪੁਰਾਣਾ ਹੀ ਆ ਵੁਡਨ ਦਾ ਰੈਕ ਪਿਆ ਏ। ਇਹ ਹੁੰਦਾ ਚਲੋ ਜਿਹੜੀ ਹੈ ਨਾ ਜਿਹੜੀ ਚੀਜ਼ ਲਈ ਲੋੜ ਹੁੰਦੀ ਹੈ ਕਦੇ ਜਿਹਦੇ ਅਕੋਰਡਿੰਗ ਹੈ ਨਾ ਉੱਦਾਂ ਵਰਤ ਲਈਦਾ ਹੁੰਦਾ।
ਇਹਨੂੰ ਕਲਰ ਕਰਤਾ ਸੀ ਪਿੱਛੇ, ਵਾਈਟ ਕਲਰ ਦਾ ਹੀ ਕੀਤਾ ਹੋਇਆ, ਇਹਨੂੰ ਵਾਈਟ ਕਲਰ ਕੀਤਾ ਹੋਇਆ। ਅਤੇ ਹੁਣ ਮੈਨੂੰ ਇਹ ਸੀਗਾ ਵੀ ਇੱਕ ਤਾਂ ਇਹ ਸੀਗਾ ਜੀ ਵੀ ਵਾਈਟ ਕਲਰ ਦੇ ਵਿੱਚ ਹੈ ਨਾ ਵੀ ਉਹ ਕਲਰ ਥੋੜ੍ਹਾ ਗੰਦਾ ਵੱਧ ਹੋ ਜਾਂਦਾ। ਕੁਛ ਇਹ ਆ ਵੀ ਆਪਣਾ ਜਿਵੇਂ ਹੁਣ ਘਰ ਹੈ ਨਾ ਰੋਡ 'ਤੇ ਕਰਕੇ, ਚਾਰ ਚੁਫੇਰਿਓਂ ਖੁੱਲ੍ਹਾ ਕਰਕੇ ਥੋੜ੍ਹੀ ਡਸਟਿੰਗ ਦੀ ਪ੍ਰੋਬਲਮ ਵੀ ਜ਼ਿਆਦਾ ਰਹਿੰਦੀ ਆ। ਬੇਸ਼ੱਕ ਚਾਹੇ ਚਲੋ ਅੰਦਰ ਹੈ ਨਾ ਮਕਾਨ ਬੰਦ ਵੀ ਹੋਣ, ਪਰ ਫਿਰ ਵੀ ਹੋ ਜਾਂਦੀ ਆ ਨਾ ਡਸਟਿੰਗ ਦੀ। ਅਤੇ ਮੈਂ ਨਾ ਉਹਨੂੰ ਲੱਗੀ ਸੀਗੀ ਕਵਰ ਕਰਨ, ਮੈਂ ਕਿਹਾ ਵੀ ਚਲ ਇਹਨੂੰ ਮੇਰੇ ਕੋਲ ਗਿਫਟ ਰੈਪ ਪੇਪਰ ਪਿਆ ਸੀਗਾ, ਮੈਂ ਕਿਹਾ ਉਹਦੇ ਨਾਲ ਉਹ ਕਰਦੀ ਹਾਂ। ਮੈਂ ਸਾਈਡਾਂ ਜਿਹੜੀਆਂ ਇਹਦੀਆਂ ਬੱਲਬ ਬਣੀਆਂ ਹੋਈਆਂ ਨੇ ਉਹ ਤਾਂ ਮੈਂ ਰੱਖ ਲਈਆਂ ਸੀ ਉੱਦਾਂ ਹੀ ਜਿਵੇਂ ਹੈਗੀ ਆ, ਅਤੇ ਜਿਹੜੀ ਆਪਾਂ ਮਤਲਬ ਇਹਦੇ ਉਹ ਬਣੇ ਹੋਏ ਨੇ ਖਾਨੇ ਜੇ ਤਿੰਨ ਚੀਜ਼ ਰੱਖਣ ਵਾਲੇ, ਉਹਨਾਂ ਨੂੰ ਮੈਂ ਕਵਰ ਕਰ ਲਿਆ ਸੀ। ਉਹਨਾਂ ਦੇ ਉੱਪਰ ਉਹ ਲਗਾਉਣ ਲੱਗ ਗਈ ਸੀਗੀ ਮੈਂ ਪੇਪਰ ਜਿਵੇਂ, ਕਿਉਂਕਿ ਮੈਨੂੰ ਇਹ ਸੀਗਾ ਵੀ ਉਹ ਵਾਈਟ ਆ ਅਤੇ ਵਾਈਟ ਦੇ ਨਾਲ ਹੀ ਮੈਚਿੰਗ ਕੁਛ ਬਣ ਜਾਵੇ। ਇਹ ਮੇਰੇ ਕੋਲ ਪਹਿਲਾਂ ਦੇ ਹੀ ਪਏ ਨੇ, ਕਿਉਂਕਿ ਮੈਨੂੰ ਆਦਤ ਆ ਜਿਵੇਂ ਕੁਛ ਨਾ ਕੁਛ ਬਸ ਬਣਾਉਣ ਦੀ ਹੈ ਨਾ। ਅਤੇ ਇਹ ਫਿਰ ਇਹਦੇ ਵਿੱਚ ਨਾ ਵਾਈਟ ਟੱਚ ਹੈਗਾ ਏ, ਜਿਵੇਂ ਇਹਦਾ ਤੁਸੀਂ ਦੇਖਦੇ ਹੋ ਪੇਪਰ ਦਾ, ਚਲੋ ਇਹਦੇ ਵਿੱਚ ਉੱਦਾਂ ਨਹੀਂ ਵੀ ਲੱਗਦਾ ਹੈਗਾ, ਪਰ ਇਹ ਵਾਈਟ ਅਤੇ ਪਿੰਕ ਪਿੰਕ ਜਿਹਾ ਸੋਹਣਾ ਲੱਗਿਆ ਜਾਣੀ ਬਣਿਆ ਹੋਇਆ। ਮੈਂ ਕਿਹਾ ਵੀ ਚਲੋ ਹੁਣ ਇਹਨੂੰ ਬਾਅਦ ਵਿੱਚ ਦੇਖਦੇ ਹਾਂ ਫਿਰ ਇਹ ਮਤਲਬ ਕਿਹਦੇ ਵਿੱਚ ਯੂਜ਼ ਕਰਦੇ ਹਾਂ ਆਪਾਂ, ਉਹ ਫਿਰ ਤੁਹਾਨੂੰ ਅੱਗੇ ਦਿਖਾਊਂਗੀ ਕਿਸੇ ਬਲੌਗ ਦੇ ਵਿੱਚ ਜਦੋਂ ਵਰਤੂੰਗੀ। ਹਜੇ ਤਾਂ ਫਿਲਹਾਲ ਇਹ ਸੀਗਾ ਮਾਇੰਡ ਵਿੱਚ, ਉਹ ਆਪਾਂ ਕਰ ਲਿਆ। ਅਤੇ ਜਿੱਦਾਂ ਹੁਣ ਹੋਰ ਚੀਜ਼ ਬਣਾਵਾਂਗੇ ਜਾਂ ਕਰਾਂਗੇ ਫਿਰ ਤੁਹਾਨੂੰ ਦੱਸੂੰਗੀ। ਬਸ ਉਸ ਤੋਂ ਬਾਅਦ ਫਤਿਹ ਦੇ ਚੱਲ ਰਹੇ ਨੇ ਟੈਸਟ, ਉਹ ਲੱਗਿਆ ਸੀਗਾ ਆਪਦੇ ਟੈਸਟ ਦੀ ਰਿਵੀਜ਼ਨ ਕਰਨ। ਮੈਨੂੰ ਇਹ ਸੀਗਾ, ਮੈਂ ਕਿਹਾ ਫਤਿਹ ਵਿਹੜੇ ਦੇ ਵਿੱਚ ਆ ਜਾ ਪੁੱਤ ਵੀ ਮੌਸਮ ਸਹੀ ਆ ਹੈ ਨਾ, ਕਿਉਂਕਿ ਜੀ ਬੱਚਿਆਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ ਵੀ ਚਾਹੇ ਅੰਦਰ ਬੈਠੇ ਰੂਮ 'ਚ ਬੈਠੇ ਰਹੋ ਜਾਂ ਵਿਹੜੇ 'ਚ, ਪਰ ਇਹ ਹੋ ਜਾਂਦਾ ਵੀ ਚਲੋ ਆਪ ਹੀ ਕਹਿ ਦਿੰਦੇ ਹੈ ਨਾ ਵੀ ਤੁਸੀਂ ਬਾਹਰ ਬੈਠ ਕੇ ਪੜ੍ਹ ਲਓ ਨਾ, ਮੌਸਮ ਵਧੀਆ ਏ, ਸਾਰੀ ਦਿਹਾੜੀ ਅੰਦਰਾਂ ਦੇ ਵਿੱਚ ਹੀ ਰਹਿਣਾ ਏ। ਉਹ ਲੱਗਿਆ ਸੀ ਆਪਦੇ ਬਸ ਟੈਸਟ ਦੀ ਤਿਆਰੀ ਕਰਦਾ ਸੀ। ਮੈਂ ਜਿਵੇਂ ਕਿ ਸਬਜ਼ੀ ਬਣਾ ਆਈ ਸੀਗੀ, ਮੈਂ ਜਿਹੜਾ ਕੰਮ ਕਰਨ ਵਾਲੇ ਸੀ ਵਾਧੂ ਘਾਟੂ ਕਿਚਨ ਦੇ ਜਿਹੜੇ ਹੋਰ ਸੀ ਉਹ ਮੈਂ ਕਰ ਲਏ ਸੀ। ਉਹ ਤੋਂ ਬਾਅਦ ਮੈਂ ਬਸ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਨਾਲੇ ਮੈਂ ਸਲਾਦ ਵਗੈਰਾ ਕੱਟਦੀ ਹਾਂ ਵੀ ਨਾਲੇ ਉਹਦੇ ਕੋਲ ਬੈਠਦੀ ਹਾਂ। ਅਤੇ ਕੁਛ ਮੈਨੂੰ ਇਹ ਮੈਂ ਕਿਹਾ ਵੀ ਚੱਲ ਹਜੇ ਮੇਰੇ ਕੋਲ ਥੋੜ੍ਹਾ ਟਾਈਮ ਹੈਗਾ ਏ, ਵੀ ਫਿਰ ਉਹਨੂੰ ਕਰਦੀ ਹਾਂ ਮੈਂ ਵੀ ਨਾਲੇ ਉਹ ਤੋਂ ਥੋੜ੍ਹਾ ਬਹੁਤਾ ਸੁਣ ਲੂੰਗੀ ਹੈ ਨਾ, ਵੀ ਉਹਦੀ ਚਲੋ ਰਿਵੀਜ਼ਨ ਹੋ ਜੂਗੀ, ਵੀ ਨਾਲੇ ਚੱਲ ਐਂ ਹੋ ਜਾਂਦਾ ਵੀ ਹਾਂ ਉਹਦੀ ਟੈਸਟ ਦੀ ਤਿਆਰੀ ਹੋ ਗਈ ਆ। ਫਿਰ ਮੈਂ ਕਿਹਾ ਵੀ ਚਲ ਤੁਹਾਨੂੰ ਦਿਖਾਉਂਦੇ, ਬਹੁਤ ਸੋਹਣੇ ਜਾਨਵਰ ਨਾ ਘੁੰਮਦੇ ਫਿਰਦੇ ਸੀਗੇ। ਚਲੋ ਇਹ ਹੁੰਦਾ ਵੀ ਜਿਵੇਂ ਹੁਣ ਗਰਮੀ ਤੋਂ ਸਾਰਿਆਂ ਨੂੰ ਹੈ ਨਾ ਰਾਹਤ ਮਿਲੀ ਹੋਈ ਹੈ, ਜਿਵੇਂ ਆਪਾਂ ਨੂੰ ਮਿਲੀ ਉਵੇਂ ਇਹਨਾਂ ਨੂੰ ਵੀ ਹੋ ਜਾਂਦਾ ਹੈ ਨਾ, ਪੰਛੀਆਂ ਨੂੰ ਵੀ ਹੋ ਜਾਂਦਾ। ਪੰਛੀ ਨਾ ਝੂਮਦੇ ਫਿਰਦੇ ਸੀ, ਮੌਸਮ ਜਾਣੀ ਇੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ ਸੀਗਾ, ਇਹ ਲੱਗਦਾ ਏ ਵੀ ਮੀਂਹ ਆਊਗਾ। ਬਾਕੀ ਜੀ ਹੁਣ ਦੇਖਦੇ ਹਾਂ। ਬਾਕੀ ਇਹ ਹੋ ਜਾਂਦਾ ਜੀ, ਕਹਿੰਦੇ ਨੇ ਵੀ ਪਤਾ ਨਹੀਂ ਸਾਤੋਂ ਉਹ ਹੱਸਦੇ ਆ ਨਾ, ਵੀ ਪਤਾ ਨਹੀਂ ਸਾਤੋਂ ਸੰਗ ਲੱਗਦੀ ਆ, ਰੋਜ਼ ਰਾਤ ਨੂੰ ਮੀਂਹ ਆ ਜਾਂਦਾ ਅਤੇ ਰਾਤ ਨੂੰ ਹੀ ਮੁੜ ਜਾਂਦਾ ਹੈ ਨਾ।
ਪਰ ਸਾਡੇ ਸਾਹਮਣੇ ਨਹੀਂ ਕਦੇ ਉਹ ਹੋਇਆ, ਕਿਉਂਕਿ ਪਿਆਂ ਪਿਆਂ ਤੋਂ ਹੀ ਮੀਂਹ ਪੈਂਦਾ ਹੁੰਦਾ। ਅਤੇ ਕਿਉਂਕਿ ਰਾਤ ਨੂੰ ਹੀ ਘੰਟਾ ਦੋ ਕੁ ਘੰਟੇ ਮਾੜਾ ਮੋਟਾ ਜਿਵੇਂ ਜਾਣੀ ਜ਼ਿਆਦਾ ਜ਼ੋਰਦਾਰ ਨਹੀਂ ਮੀਂਹ ਪੈਂਦਾ ਹੈਗਾ, ਹਲਕਾ ਹੀ ਪੈਂਦਾ ਹੈ ਨਾ। ਅਤੇ ਫਿਰ ਇੰਨਾ ਹੈ ਨਾ ਨੀਂਦ ਦੇ ਵਿੱਚ ਇੰਨਾ ਇੰਨਾ ਪਤਾ ਨਹੀਂ ਲੱਗਦਾ, ਅਗਰ ਜ਼ੋਰਦਾਰ ਪਵੇ ਤਾਂ ਫਿਰ ਥੋੜ੍ਹਾ ਆਵਾਜ਼ ਤੋਂ ਤਾਂ ਚਲੋ ਪਤਾ ਲੱਗ ਜਾਂਦਾ। ਮੈਨੂੰ ਤਾਂ ਜੀ ਮੋਰਨਿੰਗ ਟਾਈਮ ਹੀ ਉੱਠ ਕੇ ਪਤਾ ਲੱਗ ਜਾਂਦਾ ਵੀ ਅੱਛਾ ਰਾਤ ਦਾ ਮੀਂਹ ਪਿਆ ਹੋਇਆ ਵਿਹੜੇ 'ਚ। ਦਿਨੇ ਕੰਮ ਕਾਰਾਂ ਤੋਂ ਜੀ ਬਸ ਇਹ ਹੋ ਜਾਂਦਾ ਹੈ ਨਾ, ਦਿਨੇ ਨਾ ਮੈਨੂੰ ਥੋੜ੍ਹੀ ਨੀਂਦ ਘੱਟ ਆਉਂਦੀ ਆ, ਪਤਾ ਨਹੀਂ ਬੇਸ਼ੱਕ ਮੈਂ ਪੈ ਵੀ ਜਾਵਾਂ ਮੈਨੂੰ ਬਹੁਤ ਘੱਟ ਨੀਂਦ ਆਉਂਦੀ ਆ। ਪਰ ਇਹ ਹੁੰਦਾ ਜੀ ਹੈ ਨਾ, ਜੇ ਆਪਾਂ ਦਿਨ ਦੇ ਵਿੱਚ ਪੈ ਜਾਂਦੇ ਹਾਂ ਨਾ, ਥੋੜ੍ਹੀ ਰੈਸਟ ਹੋ ਜਾਂਦੀ ਹੈ, ਬਾਡੀ ਵੀ ਥੋੜ੍ਹੀ ਰਿਲੈਕਸ ਜਿਹੇ ਹੋ ਜਾਂਦਾ ਹੈ ਨਾ। ਇਹਨਾਂ ਕੰਮਾਂ ਕਾਰਾਂ ਦੀਆਂ ਜਿਵੇਂ ਹੁਣ ਮੋਰਨਿੰਗ ਉੱਠਦੀ ਸਾਰ ਹੈ ਨਾ ਕੰਮ ਕਾਰ ਲੱਗ ਜਾਂਦੇ ਹਾਂ, 10-11 ਵੱਜ ਜਾਂਦੇ ਨੇ ਹੈ ਨਾ, ਆਹ ਵੀ ਕਰਨਾ, ਆਹ ਵੀ ਕਰਨਾ। ਕਿਉਂਕਿ ਜੀ ਸਾਡੇ ਇਹ ਹੋ ਜਾਂਦਾ ਹੈ ਨਾ ਵੀ ਜਿਵੇਂ ਵੀ ਫਤਿਹ ਨੇ ਵੀ ਜਾਣਾ ਹੁੰਦਾ ਪੜ੍ਹਨ, ਉਹਦੇ ਪਾਪਾ ਡਿਊਟੀ ਚਲੇ ਜਾਂਦੇ, ਮੰਮੀ ਵੀ ਚਲੇ ਜਾਂਦੇ ਨੇ, ਅਤੇ 8 ਵਜੇ ਨੂੰ ਸਾਰੇ ਨੇ, ਲਾਸਟ ਟਾਈਮ ਮੰਮੀ ਦਾ ਹੁੰਦਾ 8 ਵਜੇ ਦਾ, ਵੀ ਉਦੋਂ ਤੱਕ ਸਾਰੇ ਚਲੇ ਜਾਂਦੇ ਨੇ। ਫਿਰ ਉਸ ਤੋਂ ਬਾਅਦ ਮੇਰੇ ਹੈ ਨਾ, ਚਲੋ ਉਹਨਾਂ ਦੇ ਹੁੰਦੇ ਹੋਏ ਵੀ ਕੰਮ ਕਾਰ ਚੱਲਦੇ ਰਹਿੰਦੇ ਨੇ, ਪਰ ਇਹ ਹੁੰਦਾ ਵੀ ਉਸ ਤੋਂ ਬਾਅਦ ਫਿਰ ਇਹ ਹੁੰਦਾ ਵੀ ਕੰਮਾਂ ਕਾਰਾਂ ਨੂੰ ਲੱਗ ਕੇ ਹੈ ਨਾ 10-11 ਵੱਜ ਜਾਂਦੇ ਨੇ ਹੈ ਨਾ। ਘਰਾਂ ਦੇ ਕੰਮ ਤੁਹਾਨੂੰ ਪਤਾ ਹੀ ਆ ਨਾ, ਬੇਸ਼ੱਕ ਚਾਹੇ ਰੈਗੂਲਰ ਵਾਲੇ ਵੀ ਨੇ, ਪਰ ਫਿਰ ਵੀ ਹਰ ਇੱਕ ਕੰਮ ਟਾਈਮ ਲੈਂਦਾ ਹੀ ਲੈਂਦਾ ਹੈ ਨਾ। ਬਸ ਮੈਂ ਚਾਹ ਪੀਣ ਲੱਗੀ ਸੀਗੀ, ਉੱਧਰ ਰੂਮ ਦੇ ਵਿੱਚ ਸਾਰੇ ਕਰ ਰਹੇ ਸੀਗੇ ਰੈਸਟ, ਮੈਂ ਤਾਂ ਕਰਕੇ ਇੱਧਰ ਡਰਾਇੰਗ ਰੂਮ 'ਚ ਆ ਗਈ ਸੀ। ਕੁਛ ਮੈਨੂੰ ਥੋੜ੍ਹੀ ਦੇਰ ਆਪਦੇ ਆਪ ਨਾਲ ਬੈਠਣਾ ਹੈ ਨਾ, ਇਕੱਲੇ ਬੈਠਣਾ, ਆਪਦੀ ਜ਼ਿੰਦਗੀ ਬਾਰੇ ਸੋਚਣਾ ਕਰਨਾ ਮੈਨੂੰ ਸੋਹਣਾ ਲੱਗਦਾ ਹੈ ਆਪਦੇ ਆਪ ਨੂੰ। ਇਹ ਚੀਜ਼ ਹੈ ਨਾ ਮੈਨੂੰ ਵਧੀਆ ਲੱਗਦੀ ਹੈ, ਮੇਰੇ ਮਨ ਨੂੰ ਸਕੂਨ ਦਿੰਦੀ ਹੈ ਇਹ ਚੀਜ਼ ਹੈ ਨਾ। ਅਤੇ ਬਾਕੀ ਤੁਸੀਂ ਕਦੇ ਇਕੱਲੇ ਬੈਠ ਕੇ ਆਪਦੇ ਆਪ ਬਾਰੇ ਦੇਖੋ ਹੈ ਨਾ, ਆਪਦੇ ਆਪ ਨਾਲ ਟਾਈਮ ਲੰਘਾਓ ਅਤੇ ਆਪਦੇ ਆਪ ਨੂੰ ਹੈ ਨਾ, ਆਪਦੇ ਬਾਰੇ ਕੁਛ ਨਾ ਕੁਛ ਦੇਖੋ ਹੈ ਨਾ ਵੀ ਅਸੀਂ ਆਪਦੇ ਆਪ ਨੂੰ ਕਿਵੇਂ ਚੇਂਜ ਕਰਨਾ, ਅਸੀਂ ਆਪਦੀ ਪਿਛਲੇ ਟਾਈਮ 'ਚ ਕਿਵੇਂ ਆਪਦੇ ਆਪ ਨੂੰ ਅੱਗੇ ਤੋਰਨਾ ਹੈ। ਬਸ ਜੀ ਇਹ ਮੈਂ ਬਾਕਸ ਸੀਗਾ ਇੱਕ ਐਕਸਟਰਾ ਪਿਆ ਸੀਗਾ, ਅਤੇ ਜਿਵੇਂ ਤੁਸੀਂ ਦੋਨੋਂ ਬਾਕਸ ਦੇਖਦੇ ਜੇ, ਆਪਾਂ ਦੋਨਾਂ ਦੇ ਵਿੱਚ ਨਾ ਚੀਜ਼ਾਂ ਪਾ ਕੇ ਰੱਖੀ, ਇਹਦਾ ਔਰ ਉਹਦੇ ਵਿੱਚ ਬਹੁਤ ਡਿਫਰੈਂਸ ਆ। ਇਹਦੇ ਵਿੱਚ ਮੈਂ ਰੱਖਣਾ ਸੀਗਾ ਪਸ਼ੂਆਂ ਦਾ ਸਮਾਨ, ਜਿਵੇਂ ਇਹ ਮੇਰੇ ਕੋਲ ਨਾ ਵੇਸਟ ਕੱਪੜਾ ਪਿਆ ਸੀਗਾ, ਉਹਨੂੰ ਮੈਂ ਫੈਵੀਕੋਲ ਲਾ ਕੇ ਸਾਰੇ ਨੂੰ ਕਵਰ ਕਰ ਲਿਆ ਸੀ। ਕਵਰ ਕਰਕੇ ਉਹਦੇ ਵਿੱਚ ਜਿਵੇਂ ਉਹਨਾਂ ਨੂੰ ਹੈ ਨਾ ਤੇਲ ਵਗੈਰਾ ਪਾਉਣਾ ਹੁੰਦਾ ਵੀ ਉਹਨਾਂ ਦੀ ਬੁਖਾਰ ਦੀ, ਇਨਫੈਕਸ਼ਨ ਦੀ ਕੋਈ ਇੰਜੈਕਸ਼ਨ ਵਗੈਰਾ ਹੁੰਦੇ ਨੇ ਜਿਹੜੇ, ਜਾਂ ਜਿਵੇਂ ਹੋਰ ਗੋਲੀਆਂ ਹੁੰਦੀਆਂ ਨੇ ਹੈ ਨਾ ਵੀ ਗੋਹਾ ਗੂਹਾ ਪਤਲਾ ਕਰਦੀਆਂ ਨੇ ਜ਼ਿਆਦਾ, ਜਾਂ ਹੋਰ ਕਈ ਤਰ੍ਹਾਂ ਦੇ ਹੁੰਦੇ ਨੇ, ਮਤਲਬ ਜੋ ਸਾਡੇ ਰੈਗੂਲਰ 'ਚ ਰੱਖਦੇ ਹਾਂ ਅਸੀਂ ਵੀ ਆਪਾਂ ਨੂੰ ਪਸ਼ੂਆਂ ਦੇ ਵਿੱਚ ਕੰਮ ਆਉਂਦੀਆਂ ਰਹਿੰਦੀਆਂ ਨੇ। ਹੁਣ ਮੈਂ ਇਹਦੇ ਵਿੱਚੋਂ ਸਾਰਾ ਸਮਾਨ ਇਕੱਠਾ ਕਰਕੇ ਰੱਖ ਲਿਆ ਸੀਗਾ। ਮੈਂ ਕਿਹਾ ਇਹ ਚੀਜ਼ ਨਾਲੇ ਸੋਹਣੀ ਲੱਗਦੀ ਹੈ ਪਈ, ਨਾਲੇ ਆਪਾਂ ਇੱਕ ਜਗ੍ਹਾ ਤੋਂ ਚੱਕ ਕੇ ਜੋ ਚੀਜ਼ ਦੀ ਆਪਾਂ ਨੂੰ ਲੋੜ ਆ ਉਹ ਆਪਾਂ ਲੈ ਸਕਦੇ ਹਾਂ ਇਹਦੇ ਵਿੱਚ। ਬਸ ਮੈਨੂੰ ਇੱਦਾਂ ਦੇ ਕੰਮ ਵਧੀਆ ਲੱਗਦੇ ਨੇ ਜੀ। ਅੱਜ ਦੇ ਬਲੌਗ ਦਾ ਆਪਾਂ ਇੱਥੇ ਕਰਦੇ ਹਾਂ and okay, bye, take care.